ਦੀਨਾਨਗਰ ਰੇਲਵੇ ਵਾਲੇ ਪੁਲ ਦੇ ਥੱਲੇ ਖੜੇ ਆ ਔਰ ਦੱਸ ਦਈਏ ਕਿ ਅਠਾਰਾਂ ਮਹੀਨੇ ਦਾ ਟਾਈਮ ਸੀਗਾ ਔਰ ਅਠਾਰਾਂ ਮਹੀਨੇ ਤੋਂ ਅੱਜ ਪੰਜ ਸਾਲ ਬੀਤ ਗਏ ਨੇ। ਅਠਾਰਾਂ ਮਹੀਨੇ ਦਾ ਕਿਸੇ ਦੇ ਘਰ ਦਾ ਕੰਮ ਲੱਗਾ ਹੋਵੇ ਤੇ ਪੰਜ ਸਾਲ ਬੀਤ ਜਾਣ ਤਾਂ ਦਿਵਾਲਾ ਨਿਕਲ ਜਾਂਦਾ ਘਰ ਵਾਲਿਆਂ ਦਾ, ਜਾਂ ਤਾਂ ਉਹ ਮਿਸਤਰੀ ਦੇ ਸੱਟ ਮਾਰਨਗੇ ਤੇ ਜਾਂ ਫਿਰ ਆਪ ਕੁਝ ਕਰਨਗੇ। ਆ ਤੁਸੀਂ ਤਸਵੀਰਾਂ ਵੇਖੋ ਕਿ ਇਹਨਾਂ ਲੋਕਾਂ ਦੇ ਕੀ ਹਾਲਾਤ ਹੈ, ਜਿਹੜੇ ਲੋਕ ਇੱਥੋਂ ਦੀ ਆਵਾਜਾਈ ਰੱਖਦੇ ਆ ਔਰ ਆਵਾਜਾਈ ਜਿਹੜੀ ਆ, ਬਾਰਡਰ ਨੂੰ ਜਾਣ ਵਾਲਾ ਏਰੀਆ ਵੀ ਇੱਥੋਂ ਦੀ ਗੁਜ਼ਰਦਾ ਹੈ ਔਰ ਹੋਰ ਜਿਹੜੇ ਸ਼ਹਿਰ ਨੂੰ ਆਉਣ ਵਾਲੇ ਦੋ ਤਿੰਨ ਨਾਮੀ ਸਕੂਲ ਵੀ ਇਸ ਜਗ੍ਹਾ ਤੇ ਪੈਂਦੇ ਨੇ ਔਰ ਬਹੁਤ ਸਾਰੀ ਪਰੇਸ਼ਾਨੀ ਲੋਕਾਂ ਵਾਸਤੇ ਇਹ ਪੁਲ ਬਣਿਆ ਹੋਇਆ। ਔਰ ਅਠਾਰਾਂ ਮਹੀਨੇ ਦਾ ਟਾਈਮ ਦੇ ਕੇ ਪੰਜ ਸਾਲ ਬਤੀਤ ਹੋ ਜਾਣੇ, ਪੰਜ ਸਾਲ ਕਿਵੇਂ ਗੁਜ਼ਰੇ ਆ ਲੋਕਾਂ ਦੇ, ਲੋਕਾਂ ਉੱਤੇ ਕਿਵੇਂ ਬੀਤਦੀ ਆ। ਹੋਰ ਗੱਲ ਕਰੀਏ, ਇੱਥੇ ਭਾਈ ਸਾਹਿਬ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਅਠਾਰਾਂ ਮਹੀਨੇ ਦਾ ਟਾਈਮ ਸੀ ਔਰ ਪੰਜ ਸਾਲ ਬੀਤ ਗਏ ਨੇ, ਕਿਵੇਂ ਵੇਖਦੇ ਹੋ?
ਹਾਂਜੀ। ਮੈਂ ਕਹਿੰਦਾ ਜੀ, ਬਹੁਤ ਲੋਕਾਂ ਨੂੰ ਇੰਨੀ ਕੁ ਤੰਗੀ ਆ ਵੀ ਹੱਦ ਤੋਂ ਵੱਧ। ਆਵਾਜਾਈ, ਸਕੂਲ ਦੋ ਤਿੰਨ ਪੈਂਦੇ ਤੁਹਾਨੂੰ ਪਤਾ ਇੱਥੇ, ਉਹਨਾਂ ਦਾ ਵੇਖੋ ਹਾਲ ਬੱਚਿਆਂ ਦਾ, ਕਿੱਦਾਂ ਉਹ ਆਵਾਜਾਈ ਕਰਦੇ ਵਿਚਾਰੇ। ਬਹੁਤ ਮੁਸ਼ਕਲ ਆ ਜੀ, ਲੋਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ, ਲੋਕਲ ਨੂੰ ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ ਲੋਕਲ ਨੂੰ ਜ਼ਿਆਦਾ ਪਰੇਸ਼ਾਨੀ ਆ ਜੀ ਇੱਥੇ।
ਲੋਕਲ ਵਾਲਿਆਂ ਵਾਸਤੇ ਬੜੀ ਪਰੇਸ਼ਾਨੀ ਹੈ। ਇਹ ਇੱਥੇ ਹੋਰ ਵੀ ਭਰਾ ਖੜੇ ਨੇ, ਪੜਾ ਸਾਹਿਬ। ਪੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੜਾ ਸਾਹਿਬ, ਕਿਵੇਂ ਵੇਖਦੇ ਹੋ ਇਹ ਪੁਲ ਜਿਹੜਾ ਅਠਾਰਾਂ ਮਹੀਨੇ ਦਾ ਟਾਈਮ ਸੀਗਾ, ਪੰਜ ਸਾਲ ਬੀਤ ਗਏ ਆ ਔਰ ਕਿਵੇਂ ਲੰਘੇ ਲੋਕਾਂ ਦੇ ਪੰਜ ਸਾਲ?
ਸਰ, ਇਹ ਬੜੀ ਨਮੋਸ਼ੀ ਵਾਲੀ ਗੱਲ ਆ ਕਿ ਅਠਾਰਾਂ ਮਹੀਨੇ ਵਿੱਚ ਬਣਨ ਵਾਲਾ ਪੁਲ ਛੇ ਸਾਲ ਹੋ ਗਿਆ, ਅਜੇ ਤੱਕ ਇਹ ਤਿਆਰ ਹੋਣ ਦਾ ਨਾਂ ਨਹੀਂ ਲੈ ਰਿਹਾ। ਜੇ ਹੁਣ ਕਹੀਏ ਗੱਲ ਤੇ ਉੱਪਰੋਂ ਤਿਆਰ ਬਿਲਕੁਲ ਰੈਡੀ ਆ, ਲੁੱਕ ਪੈ ਗਈ ਆ, ਪਰਲੂ ਲੰਘ ਚੁੱਕਾ ਉੱਤੋਂ, ਵੱਡੀਆਂ ਗੱਡੀਆਂ, ਹੈਵੀ ਗੱਡੀ ਲੰਘ ਚੁੱਕੀਆਂ, ਰੇਤਾ ਟਰਾਲੀਆਂ ਲੰਘ ਚੁੱਕੀਆਂ ਉੱਤੋਂ, ਸਭ ਕੁਝ ਲੰਘ, ਪਰ ਅਜੇ ਵੀ ਪ੍ਰਸ਼ਾਸਨ ਨੇ ਜਾਣ ਬੁੱਝ ਕੇ ਉੱਤੇ ਬੈਰੀਕੇਡ ਲਾਏ ਆ ਤੇ ਲੋਕਾਂ ਨੂੰ ਲੰਘਣ ਨਹੀਂ ਦੇ ਰਹੇ। ਇਹ ਇਸ ਕਰਕੇ ਅਸੀਂ ਸਰਕਾਰ ਕੋਲੋਂ ਪੁਰਜ਼ੋਰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੇ ਉਹਨੂੰ ਚਾਲੂ ਕਰ ਦਿੱਤਾ, ਇਹਨੂੰ ਹੁਣ ਇਹ ਬਣਾ ਦਿੱਤਾ ਤੇ ਚਾਲੂ ਕਰੋ। ਲੋਕਾਂ ਦੇ ਲੰਘਣ ਲੰਘਣ ਵਾਸਤੇ ਸੌ ਪਿੰਡ ਇਸ ਬੈੱਡ ਦੇ ਉੱਤੇ ਫਸ ਪੈਂਦੇ ਆ, ਬਾਰਡਰ ਏਰੀਆ ਵਾ। ਇਹ ਰੱਬ ਨਾ ਕਰੇ ਜੇ ਹੁਣ ਕੱਲ੍ਹ ਕਿਤੇ ਪਾਕਿਸਤਾਨ ਨਾਲ ਛੇੜਛਾੜ ਛੇੜਛਾੜ ਹੋ ਜਾਏ, ਕੋਈ ਜੰਗ ਹੋ ਜਾਏ, ਕੋਈ ਲੜਾਈ ਹੋ ਜਾਏ, ਕੋਈ ਝਗੜਾ ਹੋ ਜਾਏ ਤੇ ਜਾਣਾ ਬਾਰਡਰ ਤੇ ਕਿਸ ਤਰ੍ਹਾਂ ਵਾ, ਸਾਡੀ ਆਰਮੀ ਕਿਸ ਤਰ੍ਹਾਂ ਜਾਏਗੀ? ਇਹ ਪ੍ਰਸ਼ਾਸਨ ਨੂੰ ਸ਼ਰਮ ਨਹੀਂ ਆਉਂਦੀ ਅਜੇ ਤੱਕ ਕਿ ਜੇ ਇਹਨੂੰ ਪੁਲ ਨੂੰ ਜੇ ਬਣਾ ਦਿੱਤਾ ਵਾ, ਇਹਨੂੰ ਚਾਲੂ ਕਿਉਂ ਨਹੀਂ ਕਰ ਰਹੇ?
ਮੰਤਰੀ ਸਾਹਿਬ ਨੇ ਕੋਈ ਅਠਾਰਾਂ ਅਪ੍ਰੈਲ ਦਾ ਟਾਈਮ ਦਿੱਤਾ ਸੀਗਾ, ਉਹ ਕਿੱਥੇ ਗਿਆ ਟਾਈਮ? ਅਪ੍ਰੈਲ ਮਹੀਨਾ ਤੇ ਹੁਣ ਕਿਹੜਾ ਮਹੀਨਾ ਜਾ ਰਿਹਾ?
ਸਾਡੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਕਿੰਨੀਆਂ ਖਬਰਾਂ ਲਾਈਆਂ, ਉਸ ਤੋਂ ਬਾਅਦ ਅਸੀਂ ਸੱਤ ਧਰਨੇ ਮਾਰੇ। ਸੱਤ ਧਰਨਿਆਂ ਤੋਂ ਬਾਅਦ ਇੱਥੇ ਕਟਾਰੂ ਚੱਕ, ਲਾਲ ਚੰਦ ਕਟਾਰੂ ਚੱਕ ਜੀ, ਮੌਜੂਦਾ ਮੰਤਰੀ ਪੰਜਾਬ ਆਏ ਸੀਗੇ ਤੇ ਬੜੇ ਹਟਕੋਰਿਆਂ ਨਾਲ ਆਏ ਸੀਗੇ ਤੇ ਉੱਪਰ ਚੜ੍ਹ ਕੇ ਤੇ ਉਹ ਕਹਿ ਗਏ ਬੜੀ ਗਰਜ ਨਾਲ, ਮੀਡੀਆ ਸਾਹਮਣੇ ਕਹਿ ਗਏ ਕਿ ਇਹ ਜਿਹੜਾ ਫਲਾਈਓਵਰ ਆ, ਇਹ ਤੇਰਾਂ ਅਪ੍ਰੈਲ ਨੂੰ ਟੋਟਲੀ ਪਬਲਿਕ ਦੇ ਹਵਾਲੇ ਕਰਤਾ ਜਾਏਗਾ ਤੇ ਅਜੇ ਤੱਕ ਇਹਦਾ ਕੋਈ ਪਤਾ ਨਹੀਂ ਆ ਵੀ ਕਦੋਂ ਚਾਲੂ ਹੋਣਾ ਵਾ। ਤੇ ਇਹਦਾ ਲੱਗਦਾ ਕਿ ਮੰਤਰੀ ਦੀ ਮਨਾਉਂਦੀ ਨਹੀਂ ਤੇ ਜਾਂ ਇਹ ਇਹ ਕੀ ਗੱਲ ਆ, ਇਹ ਅਸੀਂ ਕੁਝ ਨਹੀਂ ਕਰ ਸਕਦੇ।
ਜੇ ਮੰਤਰੀ ਸਾਹਿਬ ਦੀ ਮੰਨੀ ਜਾਂਦੀ ਹੁੰਦੀ ਤੇ ਤੇਰਾਂ ਜ਼ੀਰੋ ਦਾ ਫਰਕ ਦਾ ਵੀ ਫਰਕ- ਫਰਕ ਪਿਆ, ਇਸੇ ਕਰਕੇ ਪਿਆ ਜ਼ਿਆਦਾ।
ਮੈਨੂੰ ਲੱਗਦਾ ਸੀ ਇਹੋ ਜਿਹੀ ਗੱਲ ਆ, ਚਲੋ ਆਪਾਂ ਕਿ ਪੋਲੀਟੀਕਲ ਬੰਦੇ।
ਜੇ ਪੁਲ ਚੱਲ ਗਿਆ ਹੁੰਦਾ ਤੇ ਵੋਟਾਂ ਦਾ ਫਰਕ ਤਾਂ ਨਾ ਪੈਂਦਾ?
ਇਹ ਤੇ ਪੈਣਾ ਸੀਗਾ। ਆਪਾਂ ਕੋਈ ਪੋਲੀਟੀਕਲ ਬੰਦੇ ਨਹੀਂ, ਆਪਾਂ ਸੋਸ਼ਲ ਬੰਦੇ ਆ, ਸੋਸ਼ਲ ਐਕਟਿਵਿਸਟ ਆ। ਸਾਡਾ ਇੱਕ ਇਹੋ ਤਹੀਆ ਵਾ ਕੀਤਾ ਵੀ ਇਹ ਫਲੋ- ਫਲਾਈਓਵਰ ਨੂੰ ਜਲਦੀ ਜਲਦੀ ਚਾਲੂ ਕਰਾਇਆ ਜਾਵੇ ਤੇ ਲੋਕਾਂ ਦੀ ਸੁਵਿਧਾ ਲਈ ਖੋਲ੍ਹਿਆ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਤੁਹਾਡੇ ਸਾਹਮਣੇ ਹੁਣੇ ਵੇਖਿਆ ਤੁਸੀਂ, ਇੱਕ ਬੰਦਾ ਉੱਥੇ ਡਿੱਗਿਆ ਸੀਗਾ, ਉਹਨੇ ਚੁੱਕ ਕੇ ਲੋਕਾਂ ਨੇ ਖੜਾ ਕੀਤਾ ਵਾ ਤੇ ਇਸ ਤਰ੍ਹਾਂ ਹੀ ਹਜ਼ਾਰਾਂ ਬੰਦੇ ਰੋਜ਼ ਡਿੱਗਦੇ ਆ ਤੇ ਆ ਸਾਰੇ ਬੰਦੇ ਪਰੇਸ਼ਾਨੀ 'ਚ।
ਇਹ ਦੀਨਾਨਗਰ ਦੀਆਂ ਤਸਵੀਰਾਂ ਔਰ ਦੀਨਾਨਗਰ ਦਾ ਫਲਾਈਓਵਰ ਜੋ ਬਣ ਜਾ ਰਿਹਾ, ਲੇਕਿਨ ਅਜੇ ਤੱਕ ਨਹੀਂ ਬਣਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਫਲਾਈਓਵਰ ਬਣ ਗਿਆ, ਪੂਰੀ ਤਿਆਰੀ ਵਿੱਚ ਹੈ। ਇਥੋਂ ਦੇ ਜੋ ਲੋਕਲ ਚਸ਼ਮਦੀਦ ਨੇ, ਉਹਨਾਂ ਦੱਸਣ ਮੁਤਾਬਕ ਪੂਰਾ ਤਿਆਰੀ ਵਿੱਚ ਹੈ, ਬਣ ਚੁੱਕਾ ਹੈ, ਲੇਕਿਨ ਫਿਲਹਾਲ ਚਾਲੂ ਨਹੀਂ ਕੀਤਾ ਜਾ ਰਿਹਾ ਔਰ ਹੋ ਸਕਦਾ ਕੋਈ ਟੈਕਨੀਕਲ ਇੱਕ ਦੋ ਪੁਆਇੰਟ ਰਹਿੰਦੇ ਹੋਣ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਟੈਕਨੀਕਲ ਪੁਆਇੰਟ ਜਿਹੜੇ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਆਹ ਵੇਖ ਸਕਦੇ ਹੋ, ਕਾਰਾਂ ਵਾਲੇ ਭੁਲੇਖੇ ਨਾਲ ਕਾਰ ਜਿਹੜੀ ਹੈ ਉਹ ਵੀ ਪੁਲ ਦੇ ਅੰਦਰ ਆ ਗਈ ਹੈ, ਜਦ ਕਿ ਆ ਰਸਤਾ ਬੰਦ ਹੈ। ਕਾਰ ਪੀਬੀ ਪੈਂਤੀ ਹੈ, ਪਠਾਨਕੋਟ ਨੰਬਰ ਹੈ, ਜਿਸ ਦਾ ਇੱਧਰ ਰਸਤਾ ਨਹੀਂ ਹੈ। ਹਰ ਕੋਈ ਪਰੇਸ਼ਾਨੀ ਕੱਟ ਰਿਹਾ ਹੈ ਔਰ ਪੰਜ ਸਾਲ ਤੋਂ ਕਿੰਨੇ ਲੋਕ ਇਸ ਰਸਤੇ ਉੱਤੋਂ ਭਟਕੇ ਹੋਣਗੇ, ਕਿੰਨੇ ਲੋਕ ਰਾਤ ਬਰਾਤ ਇੱਥੋਂ ਦੀ ਭਟਕੇ ਹੋਣਗੇ। ਬਹੁਤ ਸਾਰੀਆਂ ਪਰੇਸ਼ਾਨੀਆਂ ਲੋਕਾਂ ਵਾਸਤੇ ਇਹੀ ਆਈਆਂ ਨੇ ਕਿ ਲੋਕਾਂ ਨੂੰ ਰਸਤਾ ਪ੍ਰੋਪਰ ਨਹੀਂ ਦਿੱਤਾ ਗਿਆ, ਪ੍ਰੋਪਰ ਲੋਕਾਂ ਨੂੰ ਲਾਂਘਾ ਨਹੀਂ ਦਿੱਤਾ ਗਿਆ, ਸਿਰਫ ਅੱਧ ਵਿਚਾਲੇ ਛੱਡਿਆ ਗਿਆ। ਇੱਥੇ ਭਰਾ ਜੀ ਆਏ ਨੇ ਜੀ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਇਹ ਭਰਾ ਜੀ, ਕਿਵੇਂ ਵੇਖਦੇ ਹੋ, ਕਦੋਂ ਤੋਂ ਲੈ ਕੇ ਪੁਲ ਜਿਹੜਾ ਇਹ ਅਠਾਰਾਂ ਮਹੀਨੇ ਦਾ ਟਾਈਮ ਸੀ, ਕਿੰਨੇ ਸਾਲ ਹੋ ਗਏ ਨੇ?
ਪੰਜ ਛੇ ਸਾਲ ਹੋ ਗਏ ਜੀ।
ਪੰਜ ਛੇ ਸਾਲ ਹੋ ਗਏ ਆ।
ਹਾਂਜੀ।
ਤੇ ਵੈਸੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੁਣ ਲੋਕਾਂ ਵਾਸਤੇ, ਲੋਕਾਂ ਦੀ ਬੜੀ ਮਜਬੂਰੀ ਆ, ਲੋਕ ਪਰੇਸ਼ਾਨ ਬਹੁਤ ਨੇ।
ਮਹਾਰਾਜ, ਹੁਣ ਤੇ ਮਨਜ਼ੂਰੀ ਨਹੀਂ, ਅੱਗੇ ਬਰਸਾਤ ਆ ਰਹੀ ਹੈ, ਫਿਰ ਕਿੱਥੋਂ ਲੰਘਣਾ?
ਫਿਰ ਕਿੱਥੋਂ ਲੰਘਣਾ ਹੈ?
ਹਾਂਜੀ।
ਔਰ ਸਕੂਲ ਵੀ ਚਾਲੂ ਹੋਣ ਵਾਲੇ ਆ, ਜੇ ਸਕੂਲਾਂ ਤੋਂ ਪਹਿਲਾਂ ਪਹਿਲਾਂ ਚਾਲੂ ਹੋ ਜਾਂਦਾ ਤੇ ਬੜਾ ਵਧੀਆ ਸੀ।
ਬਿਲਕੁਲ ਠੀਕ ਹੈ ਜੀ, ਪਰ ਬਰਸਾਤ ਦਾ ਬਹੁਤ ਔਖਾ ਹੈ।
ਸਰਕਾਰਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਸ ਨੂੰ ਚਾਲੂ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਸੁਖਾਲੀ ਹੋ ਸਕੇ ਔਰ ਸਕੂਲਾਂ ਦੇ ਬੱਚੇ ਜਿਹੜੇ ਆ ਉਹਨਾਂ ਦੀ ਪਰੇਸ਼ਾਨੀ ਖਤਮ ਹੋ ਸਕੇ। ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੇ ਫਲਾਈਓਵਰ ਦੀਆਂ ਵਿਖਾ ਰਹੇ ਆ ਔਰ ਦੀਨਾਨਗਰ ਦਾ ਫਲਾਈਓਵਰ ਜਿਹੜਾ ਹੈ, ਇਹ ਤੁਸੀਂ ਵੇਖ ਸਕਦੇ ਹੋ ਕਿ ਅਠਾਰਾਂ ਮਹੀਨੇ ਦਾ ਟਾਈਮ ਸੀਗਾ। ਹੁਣ ਅੱਗੇ ਵੇਖਦੇ ਹਾਂ ਕਿ ਪ੍ਰਸ਼ਾਸਨ ਕਦੋਂ ਦਾ ਟਾਈਮ ਦਿੰਦਾ ਹੈ ਔਰ ਕਦੋਂ ਇਸ ਨੂੰ ਤਿਆਰ ਕਰਦਾ ਹੈ। ਕੀ ਕਹਿਣਾ ਚਾਹੁੰਦੇ ਪੜੋ?
ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਨੇ ਇੱਕ ਲੈਟਰ ਲਿਖਿਆ ਮੁੱਖ ਮੰਤਰੀ ਪੰਜਾਬ ਨੂੰ। ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਪੋਰਟਲ ਤੇ ਕੋਈ ਸ਼ਿਕਾਇਤ ਹੁੰਦੀ ਹੈ ਪਾਓ ਤੇ ਮੈਂ ਉਹਦਾ ਹੱਲ ਚੌਵੀ ਘੰਟੇ ਵਿੱਚ ਕਰਾਂਗਾ, ਤੇ ਅਸੀਂ ਲੈਟਰ ਲਿਖਿਆ ਵਾ, ਇੱਕ ਕਾਪੀ ਡੀਸੀ ਨੂੰ ਕੀਤੀ ਆ, ਕਾਪੀ ਮੌਜੂਦਾ ਐਮਐਲਏ ਨੂੰ ਕੀਤੀ ਆ, ਤੇ ਪਰ ਤਾਂ ਤਾਂ ਵੀ ਕੋਈ ਲੱਗਦਾ ਵੀ ਕੋਈ ਹੱਲ ਨਹੀਂਗਾ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜੇਕਰ ਇਹ ਅਜੇ ਵੀ ਇੱਕ ਹਫ਼ਤੇ ਵਿੱਚ ਚਲ ਪੁਲ ਚਾਲੂ ਨਾ ਹੋਇਆ ਤੇ ਅਸੀਂ ਥਾਣਿਆਂ ਚੌਂਕ ਦੇ ਇੱਕ ਵੱਡਾ ਮੁਜ਼ਾਹਰਾ, ਰੋਸ ਮੁਜ਼ਾਹਰਾ ਕਰਾਂਗੇ, ਜਿਹਦੇ ਵਾਸਤੇ ਪ੍ਰਸ਼ਾਸਨ ਜ਼ਿੰਮੇਵਾਰ ਰਹੇਗਾ, ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ ਜੇ ਲੋਕਾਂ ਨੂੰ ਕੋਈ ਸੁਵਿਧਾ ਅਸੁਵਿਧਾ ਹੋਏਗੀ। ਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਹਫ਼ਤੇ ਤੋਂ ਪਹਿਲਾਂ ਪਹਿਲਾਂ ਚਾਲੂ ਕੀਤਾ, ਕਿਉਂਕਿ ਪੁਲ ਬਿਲਕੁਲ ਕੰਪਲੀਟ ਆ, ਸੌ ਪਰਸੈਂਟ ਕੰਪਲੀਟ ਆ। ਮੈਂ ਸਰਦਾਰ ਰਜਿੰਦਰ ਸਿੰਘ ਨੂੰ ਬੇਨਤੀ ਕਰਾਂਗਾ ਕਿ ਉਹ ਉੱਪਰ ਪੁਲ ਦੇ ਉੱਤੇ ਜਾ ਕੇ ਵੀ ਝਾਤੀ ਮਾਰ ਲੈਣ ਇੱਕ ਵਾਰੀ। ਬਿਲਕੁਲ ਠੀਕ ਆ, ਚਾਲੂ ਆ, ਕੋਈ ਦੁਵਿਧਾ ਨਹੀਂ ਹੈਗੀ।
ਦੱਸ ਦਈਏ, ਇਹਨਾਂ ਦਾ ਕਹਿਣਾ ਵਾ ਕਿ ਅਗਰ ਜੇ ਪੁਲ ਚਾਲੂ ਨਹੀਂ ਹੁੰਦਾ, ਇੱਕ ਹਫ਼ਤਾ ਡੇਢ ਹਫ਼ਤੇ ਦੇ ਵਿੱਚ ਨਹੀਂ ਚਾਲੂ ਹੁੰਦਾ, ਤੇ ਸਾਨੂੰ ਮਜਬੂਰਨ ਧਰਨਾ ਲਗਾਉਣਾ ਪਏਗਾ, ਰੋਡ ਜਾਮ ਕਰਨਾ ਪਏਗਾ। ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ ਔਰ ਸਰਕਾਰ ਜ਼ਿੰਮੇਵਾਰ ਹੋਵੇਗੀ। ਔਰ ਦੱਸ ਦਈਏ ਕਿ ਲੋਕਾਂ ਦੀ ਮਜਬੂਰੀ ਬਣ ਗਈ ਆ ਧਰਨੇ ਲਗਾਉਣੇ ਔਰ ਇੱਕ ਪੁਲ ਵਾਸਤੇ ਜਿਹਨੂੰ ਅਠਾਰਾਂ ਮਹੀਨੇ ਦਾ ਟਾਈਮ ਸੀਗਾ ਔਰ ਪੰਜ ਛੇ ਸਾਲ ਲੰਘ ਗਏ ਨੇ। ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਹਰ ਵਕਤ ਮੀਡੀਆ ਜਿਹੜਾ ਤਤਪਰ ਰਹਿੰਦਾ ਔਰ ਲੋਕਾਂ ਦੀ ਜਾਣਕਾਰੀ ਜਿਹੜੀ ਆ ਸਰਕਾਰ ਤੱਕ ਪਹੁੰਚਾਉਂਦਾ ਕਿ ਲੋਕਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ ਨੇ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।